ਜੇ ਅੰਬਰ ਟੁੱਟਿਆ ਹੋਇਆ ਤੇ ਉਧਰ ਤੁਹਾਨੂੰ ਦੇਵਤੇ ਲੈਣ ਆ ਗਏ, ਵੇਖ ਕੇ ਮੁੜ ਜਾਣਗੇ, ਤੁਹਾਨੂੰ ਜਮ ਲੈ ਜਾਣਗੇ, ਜਮ ਲੈ ਜਾਣਗੇ। ਵੇਖੋ, ਜਿੰਨਾ ਕਾਲ ਪਾਵੇ ਨਾ ਬੰਨਿਆ ਧਰਮ ਰਾਏ ਨੇ, ਤੇ ਕਾਲ ਪਾਵੇ ਨਾ ਬੰਨਿਆ, ਰਾਵਣ ਵਰਗੇ ਇੱਥੋਂ ਲੱਦ ਗਏ, ਰਾਵਣ ਵਰਗੇ ਇੱਥੋਂ ਚਲੇ ਗਏ। ਦੋ ਦੀਵੇ ਜਗਦਿਆਂ ਤੋਂ ਘਰ ਲੁੱਟ ਲਿਆ ਜਮਾਂ ਨੇ ਤੇਰਾ, ਤੇਰੇ ਅੱਖਾਂ ਦੇ ਵੇਂਹਦਿਆਂ ਵੇਂਹਦਿਆਂ ਜਮਾਂ ਨੇ ਤੇਰਾ ਘਰ ਲੁੱਟ ਲੈਣਾ ਹੈ, ਜਮਾਂ ਨੇ ਲੁੱਟ ਲੈਣਾ ਹੈ। ਉਦੋਂ ਕੋਈ ਪੇਸ਼ ਨਹੀਂ ਹੋਣੀ। ਜੇ ਤੇਰਾ ਛਕਿਆ ਹੋਇਆ ਨਾ ਅੰਮ੍ਰਿਤ, ਤੇ ਤੇਰੇ ਇਹਨਾਂ ਦੇ ਅੱਖਾਂ ਨਾਲ ਵੇਖਦਿਆਂ ਵੇਖਦਿਆਂ ਸਿੰਘ ਸ਼ਹੀਦ ਕਲਗੀਆਂ ਵਾਲੇ ਦੇ ਤੇ ਨੀਲੇ ਘੋੜੇ ਤੇ ਤੈਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦਰਸ਼ਨ ਦੇ ਕੇ ਲੈਣ ਵਾਸਤੇ ਆਉਣਗੇ।